ਕੀਤਾ ਸੱਚਾ ਸੌਦਾ ਗੁਰੂ ਕਿਰਪਾਲੂ ਨੇ, ਪਿੰਡੋਂ ਬਾਹਰ ਡੇਰਾ ਲਾ ਲਿਆ ਦਿਆਲੂ ਨੇ। ਆ ਕੇ ਪੁੱਛਿਆ ਜਵਾਬ ਮਹਿਤਾ ਕਾਲੂ ਨੇ, ਪੁੱਛਿਆ ਜਵਾਬ ਮਹਿਤਾ ਕਾਲੂ ਨੇ। ਕਿੱਥੋਂ ਮਨਾ ਦੀਆਂ ਆਵੇ ਕਰਕੇ ਆਜ਼ਾਦੀਆਂ, ਹੁਣ ਬਹਿ ਗਿਆ, ਹੁਣ ਬਹਿ ਗਿਆ ਰਲੇ ਚ ਮਾਰ ਕੇ ਸਮਾਧੀਆਂ, ਹੁਣ ਬਹਿ ਗਿਆ।
ਉਹ ਸੱਚਾ ਸੌਦਾ ਤੂੰ ਕਰਾਣ ਚੰਗਾ ਚੱਲਿਆ, ਘਰੋਂ ਦੇ ਕੇ ਤੈਨੂੰ 20 ਰੁਪਈਏ ਘੱਲਿਆ। ਸਾਰੇ ਸੰਤਾਂ ਨੂੰ ਛਕਾ ਕੇ ਆ ਗਿਆ ਚੱਲਿਆ, ਸੰਤਾਂ ਨੂੰ ਛਕਾ ਕੇ ਆ ਗਿਆ ਚੱਲਿਆ। ਕਿੱਥੋਂ ਲੱਗਿਆ ਇਹੋ ਜਿਹਾ ਤੈਨੂੰ ਚਾਅ ਨਾਨਕਾ, ਸੌਦਾ ਖੱਟ ਕੇ, ਸੌਦਾ ਖੱਟ ਕੇ ਲਿਆਂਦਾ ਕਿਹੜਾ ਦੱਸ ਨਾਨਕਾ, ਸੌਦਾ ਖੱਟ ਕੇ।
ਸਾਨੂੰ ਕਾਹਤੋਂ ਹਰਮਾਉਣਾ ਇੰਨਾ ਭਾਗ ਤੋਂ, ਜਿਉਂਦੇ ਮਾਪਿਆਂ ਨੂੰ ਰਿਹਾ ਹੈ ਤਿਆਗ ਤੋਂ। ਕਰੀ ਜਾਂਦਾ ਕਿਹੜੀ ਗੱਲ ਦਾ ਵੈਰਾਗ ਤੋਂ, ਜਾ ਕੇ ਸਾਧੂਆਂ ਦੀ ਹੁਣੇ ਤੋਂ ਸ਼ਰਨ ਲੱਗਿਆ। ਚੰਗਾ ਨਾਮ ਮੇਰਾ, ਨਾਮ ਮੇਰਾ ਰੋਸ਼ਨ ਕਰਨ ਲੱਗਿਆ, ਚੰਗਾ ਨਾਮ ਮੇਰਾ।
ਦਿਲੋਂ ਛੱਡੀ ਜਾਂਦਾ ਸੁੱਖ ਤੇ ਅਮੀਰੀਆਂ, ਤੈਨੂੰ ਲੱਗਦੀਆਂ ਚੰਗੀਆਂ ਫਕੀਰੀਆਂ। ਦਿਲੋਂ ਛੱਡੀ ਜਾਂਦਾ ਸੁੱਖ ਤੇ ਅਮੀਰੀਆਂ, ਤੈਨੂੰ ਲੱਗਦੀਆਂ ਚੰਗੀਆਂ ਫਕੀਰੀਆਂ। ਹਰ ਵੇਲੇ ਧਾਰੀ ਰੱਖੇ ਦਲਗੀਰੀਆਂ, ਵੇਲੇ ਧਾਰੀ ਰੱਖੇ ਦਲਗੀਰੀਆਂ। ਕਿਸੇ ਵੇਲੇ ਨਾ ਵਿਖਾਇਆ ਮੈਨੂੰ ਹੱਸ ਨਾਨਕਾ, ਸੌਦਾ ਖੱਟ ਕੇ, ਸੌਦਾ ਖੱਟ ਕੇ ਲਿਆਂਦਾ ਕਿਹੜਾ ਦੱਸ ਨਾਨਕਾ, ਸੌਦਾ ਖੱਟ ਕੇ।